ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਭਾਈ, ਸਤਿ ਸ਼੍ਰੀ ਅਕਾਲ।
ਕਿੱਦਾਂ ਬਾਈ, ਠੀਕ ਹੈ?
ਚੜ੍ਹਦੀ ਕਲਾ ਭਾਈ, ਵਧੀਆ।
ਚਲੋ ਸ਼ੁਕਰ ਆ। ਤੇ ਐਡਰੈਸ ਬਾਈ ਨੋਟ ਕਰੀਏ।
ਐਡਰੈਸ ਭਾਜੀ ਪਿੰਡ ਚੂਸਲੇਵੜ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਹਾਂਜੀ।
ਤੇ ਐਡਰੈਸ ਹੈਗਾ ਜੇ ਪੱਟੀ ਮੋੜ ਚੌਂਕ ਤੋਂ ਖੇਮਕਰਨ ਘਰਿਆਲੇ ਵਾਲੀ ਰੋਡ ਤੇ ਆਪਣਾ ਕਿਲੋਮੀਟਰ ਮੋੜ ਤੋਂ ਜੇ ਤੁਰੀਏ ਤੇ ਆਪਣਾ ਅੱਗੇ ਘਰ ਆਉਂਦਾ। ਮੇਨ ਰੋਡ ਤੇ ਹੀ।
ਠੀਕ ਹੈ। ਬਾਈ ਮੋਬਾਈਲ ਨੰਬਰ?
7509924006।
ਠੀਕ ਆ। ਤੇ ਦੋ ਵਹਿੜਾਂ ਹਨਾ?
ਦੋ।
ਸੂਈ ਤੋਂ ਉਹ ਜਿਹੜੀ ਪਹਿਲੇ ਨੰਬਰ ਵਾਲੀ ਤੋਂ ਸ਼ੁਰੂਆਤ ਕਰੀਏ।
ਅੱਛਾ ਜੀ।
ਉਹ ਤੋਂ ਹੀ।
ਇਹ ਭਾਜੀ ਪਹਿਲਣ ਵੈੜ ਸੂਈ ਹੈ, ਹੋ ਗਏ 12 14 ਦਿਨ ਸੂਈ ਨੂੰ।
ਥਣ ਬੜਾ ਸੋਹਣਾ ਬਾਈ ਅੰਗਰੇਜ਼ ਨਾ, ਚਵਾਈ ਬੜੀ ਚੰਗੀ ਹੋਊਗੀ ਫਿਰ।
ਹਾਂਜੀ। ਚਵਾਈ ਬਹੁਤ ਓਕੇ ਰਿਪੋਰਟ ਆ, ਬਾਕੀ ਠੰਡੀ ਧੀਰੀ ਬੜੀ ਹੈ ਜੀ।
ਲਓ ਸੱਜਣ।
ਆਪਾਂ ਧਾਰਾਂ ਧੁਰਾਂ ਮਾਰ ਕੇ ਵਿਖਾ ਦਿਆਂਗੇ।
ਅੱਛਾ। ਓਕੇ ਬਾਈ।
ਹਾਂਜੀ, ਇਹ ਵੰਗਾ ਵੁੰਗਾ ਪਾਉਣ ਦੀ ਕੋਈ ਲੋੜ ਨਹੀਂ ਪੈਂਦੀ।
ਓਕੇ ਜੀ। ਵੱਛਾ ਨਾ ਮਗਰ ਮੇਲ ਕਾਫ, ਚੋਣ ਪੋਲੀ ਰੂ ਵਰਗੀ ਸੀਲ ਸਲਾਗਾ ਨਾ।
ਮਗਰ ਬੱਚਾ। ਰੂਮ ਵਰਗੀ ਪੋਲੀ, ਮਤਲਬ ਐ ਕੋਈ ਮਤਲਬ ਹੈ ਨਹੀਂ ਇਹ ਚ ਵੈੜ ਚ ਕੋਈ ਫਰਕ।
ਹਾਂ ਹਾਂ, ਠੀਕ ਹੈ, ਠੀਕ ਹੈ। ਤੇ ਦੁੱਧ 10 ਕਿਲੋ?
ਦੁੱਧ ਨਹੀਂ ਜੀ, ਦੁੱਧ 10 ਨਹੀਂ, ਦੁੱਧ 12 ਕਿਲੋ ਦੇ ਕਰੀਬ ਹੋਊਗਾ।
12 ਕੁ ਕਿਲੋ।
ਹਾਂ, ਹਾਲੇ ਮੈਲੇ ਮੁਲਕ ਮਾਰਨ ਰਹੀ, ਹੁਣ ਚੱਲੀ ਮੈਲੇ ਤੇ।
ਠੀਕ ਹੈ, ਠੀਕ ਹੈ,
ਉਹ 13 14 ਲੀਟਰ ਕਰੂਗੀ।
ਠੀਕ ਹੈ। ਲਓ ਸਰ।
ਹਾਂ, ਜ਼ਿਆਦਾ ਨਹੀਂ, ਇੰਨਾ ਕੁ ਤੇ ਕਰੂਗੀ।
ਠੀਕ ਹੈ ਬਾਈ। ਲੈ ਆ ਮੇਰਾ ਵੀਰ, ਤੋਰ ਲਿਆ, ਘੁਮਾ ਲਿਆ। ਲਓ ਜੀ ਸੱਜਣੋ, ਬੈੜ ਬੜੀ ਸ਼ਾਨਦਾਰ ਆ, ਪ੍ਰਿੰਟ ਵੀ ਵੱਖਰਾ ਆ, ਲਾਲ ਡੱਬਾ ਰੰਗ ਆ।
ਘੋੜੀ ਦੀ ਵੈੜ।
ਜਿਹ 'ਚ ਮਰਜ਼ੀ ਨੂੰ ਗਿਣ ਲਓ, ਜਰਸੀ ਕ੍ਰਾਸ ਚ ਗਿਣ ਲਓ, ਆਰ ਸ਼ਰਤ ਚ ਕ੍ਰਾਸ ਚ ਗਿਣ ਲਓ, ਇਹ ਤੁਹਾਡੀ ਖੁਸ਼ੀ ਹੈ ਹਨਾ।
ਹਾਂਜੀ।
ਤੇ ਵੈੜ ਬਹੁਤ ਸੋਹਣੀ ਹੈ ਬਾਈ। ਰੇਟ ਇਹਦਾ ਅੰਗਰੇਜ਼ ਆ?
ਰੇਟ ਦਾ ਵੀਰ ਜੀ 46,000 ਤੇ 44 ਚੋਂ ਕਰ ਦਿਆਂਗੇ ਛੋਟ।
ਹਾਂਜੀ, 42 ਦੀ।
42 ਦੀ। ਤੇ ਕੋਈ ਵੀਰ ਇੱਕ ਬੇਨਤੀ ਆ, ਕੋਈ ਜ਼ਿਆਦਾ ਠਾਂ ਤੇ ਕਈ ਵੀਰ ਆਖਦੇ 35 36 38, ਉਹ ਨਾ ਕਰਨ, ਬਾਕੀ ਆ ਕੇ ਚੀਜ਼ ਵੇਖਣ ਤੇ।
ਚੱਲ ਕੋਈ ਨਹੀਂ, ਦੇ ਦੀ 42,000 ਦੀ।
ਹਾਂਜੀ, ਕੋਈ ਦੇ ਦਿਆਂਗੇ, ਮੋੜਦੇ ਨਹੀਂ, ਕੋਈ ਭਰਾ ਆਵੇ ਵੀ ਕੋਈ ਮਾਰ ਦਈਏ ਧਾਰਾਂ।
ਅੱਛਾ, ਮਾਰ ਦੋ ਜੀ, ਮਾਰ ਦੋ।
ਨਹੀਂ।
ਵਾਹ ਵਾਹ। ਇੱਥੋਂ ਤੱਕ ਮੈਂ ਨਾ ਧਾਰ ਪੈਂਦੀ ਹੈ,
ਹਾਂਜੀ, ਵੇਖੋ ਧਾਰਾਂ ਤੇ ਠੰਡੀ ਧੀਰੀ ਵੇਖੋ।
ਸ਼ੇਕ ਕਰਦੀ ਆ, ਗੋਲ ਧਾਰ ਹੈ ਬਿਲਕੁਲ।
ਬਾਕੀ ਜਿਹੜੇ ਵੀਰ ਭਰਾ ਆਉਣਾ ਇੱਥੇ ਚੋ ਕੇ ਤਸੱਲੀ ਕਰਕੇ ਖੜਨ।
ਭਾਈ ਸਹੀ ਗੱਲ।
ਹਾਂਜੀ।
ਓਕੇ ਬਾਈ। ਦੂਜੇ ਨੰਬਰ ਵਾਲੀ ਕਿੱਦਾਂ, ਕਿੰਨਾ ਕੁ ਦੁੱਧ ਬਾਈ?
ਦੁੱਧ ਭਾਜੀ 3 ਕੁ ਲੀਟਰ ਦੋਵਾਂ ਵੇਲਿਆਂ ਦਾ।
ਦੋ ਟਾਈਮ ਮਾਰਾ ਜੀ।
ਬਿਲਕੁਲ।
ਠੀਕ ਆ।
ਤੋਕੜਿਆ ਟੀਕਾ ਭਰਾ ਇਹਨੂੰ ਤਾਂ ਸਾਰੇ ਆਖਦੇ ਹਫਤਾ ਕੁ ਹੋਇਆ ਜੀ, ਖਾਲੀ ਕਰਕੇ ਦੇਣੀ ਆ।
ਹਾਂ, ਚਲੋ ਖੋਲ ਦੇ। ਚਲੋ ਉਹ ਕਿਸਮਤ ਆ।
ਕਿਸਮਤ ਖਾਲੀ ਕਰਕੇ ਦੇਣੀ ਆ ਵੀ ਆਪਾਂ ਇਹ ਨਹੀਂ ਕਹਿਣਾ ਵੀ
ਲਓ ਜੀ, 3 ਕਿਲੋ ਦੁੱਧ ਆ, ਚਾਹ ਪਾਣੀ ਦਾ ਜਿੰਦਾ ਨਹੀਂ ਯਾਰਾ ਸਰਦਾ, ਕੋਈ ਡੋਲੂ ਫੜੀ ਫਿਰਦਾ ਉਹਦਾ ਡੋਲੂ ਛੁੱਟ ਜਾਊਗਾ।
ਜਿਹਦਾ ਨਹੀਂ ਸਰਦਾ ਡੋਲੂ ਛੁੱਟ ਜੂਗਾ।
ਹਾਂ ਡੋਲੂ,
ਗੱਲ ਇਹ ਆ ਨਾ ਵੀ ਪੱਕੀਆਂ ਬੱਝੀਆਂ ਰਹਿੰਦੀਆਂ ਨਾ,
ਹਾਂ ਹਾਂ, ਲੈ ਆਓ।
ਇਹ ਗੱਲਾਂ।
ਲਓ ਜੀ, ਇੱਥੋਂ ਘੁਮਾ ਲਿਓ ਜੀ, ਲਿਓ।
ਵੈੜ ਚੰਗੀ, ਜੇ ਕੋਈ ਸਾਂਭਣ ਵਾਲਾ ਹੋਵੇ ਨਾ ਤੇ ਸੇਵਾ ਕਰ ਲੇ ਤੇ ਗਾਂਹ ਵਾਧੇ ਦੀ ਆ।
ਹਾਂ, ਠੀਕ ਹੈ।
ਕੋਈ ਇਹੋ ਜਿਹੀ।
ਤੇ 3 ਕਿਲੋ ਦੁੱਧ ਆ।
3 ਕਿਲੋ ਦੋਵਾਂ ਵੇਲਿਆਂ ਦਾ, ਹਾਂਜੀ।
ਠੀਕ ਠੀਕ ਆ। ਥਣ ਚੰਗਾ ਲੱਗਾ ਹਨਾ।
ਹਾਂਜੀ।
ਤੇ ਰੇਟ?
ਰੇਟ ਇਹਦਾ ਭਾਜੀ ਆਪਾਂ ਰੇਟ 10,000 ਆ ਤੇ ਦੇ ਦਿਆਂਗੇ ਭਰਾ ਨੂੰ, ਫਿਰ ਮੋੜਦੇ ਨਹੀਂ, ਜਾਇਜ਼ ਉਹ ਵੀ ਲਾ ਦੇ ਤੇ ਆਪਾਂ ਮੋੜਦੇ ਨਹੀਂ।
ਕਿੰਨੇ ਕੁ ਦੀ?
ਦੇ ਦਾਂਗੇ 6-7,000 ਰੁਪਏ ਦੇ, 6-7,000 ਰੁਪਏ ਦੇ ਦਾਂਗੇ।
ਹੈ? 6 ਦੀ ਜਾਂ 7 ਦੀ?
6 ਦੀ ਦੇ ਦਿਆਂਗੇ।
6 ਦੀ ਦੇ ਦਿਓ।
ਹਾਂ, ਤੇ ਜ਼ਿਆਦਾ ਵੇਖੋ ਵਹਿੜ ਚੰਗੀ ਭਲੀ ਬਾਤ ਗੱਲ ਇਹ ਆ ਵੀ ਗਾੜੀ ਟੀਕਾ, ਗਾੜੀ ਕਿਸਮਤ ਅਗਲੇ ਦੀ ਜਾਂ ਕੋਈ ਸੇਵਾ ਕਰਨ ਵਾਲਾ।
ਕਿਸਮਤ। ਲਓ ਸੱਜਣੋ, 6000 ਦੀ ਮਿਲ ਜੂਗੀ, ਖਰੀਦਦਾਰੀ ਕਰਿਓ।
ਹਾਂਜੀ।
ਪਹੁੰਚਣਾ ਪਊਗਾ ਪੱਟੀ ਮੋੜ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਮਿਲਦੇ ਹਾਂ ਅਗਲੀ ਵੀਡੀਓ ਨਾਲ। ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।